ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਲਕਾ ਭਦੌੜ ਪਿੰਡ ਸਹਿਣੇ ਦਾ ਸੁਖਵਿੰਦਰ ਸਿੰਘ ਸਾਬਕਾ ਸਰਪੰਚ ਦਾ ਕਤਲ ਹੋਇਆ, ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਕਰ ਦਿੰਦਾ ਕਿ ਇਹ ਮੰਦਭਾਗੀ ਘਟਨਾ ਹੈ। ਕਿਸੇ ਦੇ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣਾ, ਇਹ ਕੋਈ ਬਹੁਤੀ ਵਧੀਆ ਗੱਲ ਨਹੀਂ। ਦੁੱਖ ਹੈ ਇਸ ਗੱਲ ਦਾ। ਪੂਰੇ ਭਦੌੜ ਹਲਕੇ ਦੇ ਲੋਕਾਂ ਨੇ ਦੁੱਖ ਮਨਾਇਆ। ਪਰ ਜਿਹੜੇ ਲਾਸ਼ਾਂ ਤੇ ਰਾਜਨੀਤੀ ਕਰਨ ਵਾਲੇ ਨੇ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰਨਾ, ਧਿਆਨ ਦੇ ਨਾਲ ਸੁਣਿਓ। ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ, ਉਹ ਗਏ ਉੱਥੇ ਤੇ ਕੁਝ ਜਿਹੜਾ ਵਿਕਾਊ ਮੀਡੀਆ, ਕੁਝ ਤਾਂ ਬਾਦਲਾਂ ਦਾ ਹੈ, ਕੁਝ ਇਹਨਾਂ ਕਾਂਗਰਸੀਆਂ ਦਾ ਹੈ, ਉਹਨਾਂ ਨੇ ਸਵਾਲ ਕੀਤੇ। ਤੇ ਚਰਨਜੀਤ ਚੰਨੀ ਜਿਹੜੇ ਨੇ ਨਾ, ਇਹ ਉਹੀ ਮੁੱਖ ਮੰਤਰੀ ਨੇ, ਤੁਹਾਨੂੰ ਥੋੜ੍ਹਾ ਜਿਹਾ ਚੇਤਾ ਕਰਾ ਦਿੰਦਾ, ਜਿਹੜਾ ਦੋ ਥਾਂ ਤੋਂ ਹਾਰਿਆ ਸੀ 2022 ਦੇ ਵਿੱਚ, ਸ਼ਾਇਦ ਫਤਿਹਗੜ੍ਹ ਸਾਹਿਬ ਤੋਂ ਸੀ ਤੇ ਦੂਜਾ ਹਲਕਾ ਭਦੌੜ ਤੋਂ ਸੀ। ਭਦੌੜ ਤੋਂ ਹਰਾਉਣ ਵਾਲਾ ਇਹਨਾਂ ਨੂੰ ਲਾਭ ਸਿੰਘ ਉਗੋਕੇ, ਜਿਹੜਾ ਮੌਜੂਦਾ ਐਮਐਲਏ। ਤੇ ਇੱਥੋਂ ਹੀ ਗੱਲ ਸ਼ੁਰੂ ਅੱਗੇ ਕਰ ਦੇਣਾ। ਕਹਿੰਦਾ ਮੈਂ ਸੁਖਵਿੰਦਰ ਸਿੰਘ ਜਿਹੜਾ ਸਰਪੰਚ, ਜਿਹੜੇ ਮੁੰਡੇ ਦਾ ਕਤਲ ਹੋਇਆ, ਉਹਨਾਂ ਦੇ ਘਰ ਬੈਠਾ, ਉਹਦੀ ਸਿਸਟਰ ਤੇ ਉਹਦਾ ਭਰਾ ਕਹਿੰਦਾ ਕਿ ਸਾਨੂੰ ਪੁਲਿਸ ਨੇ, ਯਾਨੀ ਕਿ ਪ੍ਰਸ਼ਾਸਨ ਨੇ ਵੀ FIR ਦੇ ਵਿੱਚ ਲਾਭ ਸਿੰਘ ਉਗੋਕੇ ਦਾ ਨਾਂ ਪਾਉਣ ਨਹੀਂ ਦਿੱਤਾ। ਕਹਿੰਦਾ ਇਹ ਮੈਨੂੰ ਪਰਿਵਾਰ ਨੇ ਕਿਹਾ। ਇਹ ਕੌਣ ਕਹਿੰਦਾ? ਚਰਨਜੀਤ ਚੰਨੀ। ਅੱਛਾ, ਇਹ ਗੱਲ ਥੋੜ੍ਹੀ ਜਿਹੀ ਮੈਂ ਹਟ ਕੇ ਕਰਨੀ ਹੁਣ, ਪਹਿਲਾਂ ਸ਼ੁਰੂਆਤ ਕਰ ਦਈਏ। ਇਹ ਸਾਬਕਾ ਮੁੱਖ ਮੰਤਰੀ ਉਹ ਨੇ, ਜਦੋਂ ਇਹ 3 ਕੁ ਮਹੀਨਿਆਂ ਲਈ ਮੁੱਖ ਮੰਤਰੀ ਬਣਾਏ ਗਏ ਸੀ, ਸਭ ਨੂੰ ਪਤਾ ਹੀ ਹੈ। ਤੇ ਰਾਹੁਲ ਗਾਂਧੀ ਨੇ ਪਹਿਲਾਂ ਅਨਾਉਂਸ ਕਰਤਾ ਸੀ ਕਿ ਸੁੱਖੀ ਰੰਧਾਵਾ ਮੁੱਖ ਮੰਤਰੀ ਹੋਣਗੇ। ਉਧਰ ਲੱਡੂ ਪੱਕਣੇ ਸ਼ੁਰੂ ਹੋ ਗਏ। 15 ਕੁ ਮਿੰਟਾਂ ਬਾਅਦ ਨਿਊਜ਼ ਆ ਗਈ ਕਿ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੋਣਗੇ। ਤੇ ਇਹ 3 ਕੁ ਮਹੀਨੇ ਮੁੱਖ ਮੰਤਰੀ ਰਹੇ, ਜਾਮ ਧਾਮ ਉਦਾਂ ਹੀ ਚੱਲਦਾ ਰਿਹਾ। ਪਿੱਛੇ ਕੀਤਾ ਕੀ ਇਹਨਾਂ ਨੇ? ਮੈਂ ਬੱਕਰੀਆਂ ਚੋ ਲੈਨਾ, ਮੈਂ ਮੰਜੇ ਬੁਣ ਲੈਨਾ, ਮੈਂ ਟੈਂਟ ਲਾ ਲੈਨਾ, ਪਤਾ ਨਹੀਂ ਕੀ ਕੁਛ ਗਿਣਤਾ।
ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਸਰਕਾਰ ਤਾਂ ਝਾੜੂ ਵਾਲਿਆਂ ਦੀ ਬਣੂ, ਡੇਢ ਕੁ ਮਹੀਨਾ ਪਹਿਲਾਂ ਪਤਾ ਲੱਗ ਗਿਆ ਸੀ। ਫਿਰ ਇਹਨੇ ਜਿੰਨੇ ਰਿਸ਼ਤੇਦਾਰ ਸੀ ਨਾ ਆਪਣੇ, ਸਾਰਿਆਂ ਨੂੰ ਕਹਿਤਾ ਵੀ ਜੋ ਕੁਛ ਲੁੱਟੀ ਦਾ ਲੁੱਟ ਲਓ, ਜਿੰਨੇ ਪੈਸੇ ਬਣਦੇ ਨੇ ਬਣਾ ਲਓ, ਵੀ ਸਰਕਾਰ ਤਾਂ ਆਪਣੀ ਆਉਣੀ ਨਹੀਂ। ਇਹ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਜਾ ਕੇ ਕਹਿੰਦੇ ਨੇ ਲਾਭ ਸਿੰਘ ਉਗੋਕੇ ਨੂੰ ਫੜ ਕੇ ਅੰਦਰ ਕਰੋ, ਇਹ ਤੇ ਪਰਚਾ ਕਰੋ। ਜਿਹੜਾ ਮੁੱਖ ਮੰਤਰੀ ਸਹਿਣੇ ਜਾ ਕੇ ਇਹ ਕਹਿ ਰਿਹਾ ਚਰਨਜੀਤ ਸਿੰਘ ਚੰਨੀ ਸਾਹਿਬ। ਅੱਛਾ, ਇੱਕ ਹੋਰ ਬੇਨਤੀ ਕਰ ਦੇਣਾ, ਖਾਸ ਕਰਕੇ ਜੇ ਕਾਂਗਰਸ ਦੇ ਕੁਝ ਲੀਡਰ ਥੋੜਾ ਜਿਹਾ ਅਕਲ ਤੋਂ ਕੰਮ ਲੈ ਲੈਣਗੇ, ਤੁਹਾਡੇ ਚਾਂਸ ਥੋੜੇ ਜਿਹੇ ਹੈਗੇ ਸੀ ਸਰਕਾਰ ਬਣਨ ਦੇ ਨਹੀਂ, ਚਾਂਸ ਇੰਨੇ ਕੁ ਹੈਗੇ ਸੀ ਵੀ ਜਿਹੜੀਆਂ ਸੀਟਾਂ ਬਾਦਲ ਕੇ ਲੈ ਕੇ ਗਏ ਸੀ ਨਾ 3-4 2022 ਦੇ ਵਿੱਚ, ਵੀ ਸ਼ਾਇਦ ਉਹ ਸੀਟਾਂ ਤੁਹਾਡੇ ਵੱਲ ਆ ਜਾਣ, ਇੱਕ ਦੋ ਸੀਟਾਂ ਤੁਹਾਡੀਆਂ ਵੱਧ ਜਾਣ, ਯਾਨੀ ਕਿ 22 ਤੋਂ 25 ਹੋ ਜਾਣ, ਇੰਨਾ ਕੁ ਤੁਹਾਡੇ ਚਾਂਸ ਹੈਗੇ ਸੀ। ਪਰ ਜੇ ਤੁਸੀਂ ਇਹੋ ਜਿਹੇ ਚੰਨੀ ਵਰਗੇ ਸਾਬਕਾ ਮੁੱਖ ਮੰਤਰੀਆਂ ਨੂੰ, ਜਿਨ੍ਹਾਂ ਨੂੰ ਨਾ ਕੋਈ ਲੈਣਾ ਨਾ ਦੇਣਾ, ਜੇ ਇਹਨਾਂ ਨੂੰ ਚੁੱਪ ਨਾ ਕਰਾਓਗੇ ਤਾਂ ਤੁਹਾਡਾ ਜਲੂਸ ਪੂਰਾ ਨਿਕਲੂ। ਚੰਨੀ ਸਾਹਿਬ, ਜਲੰਧਰ ਵਾਲਿਆਂ ਨੇ ਤੁਹਾਨੂੰ ਐਮਪੀ ਬਣਾਇਆ, ਉਧਰ ਨੂੰ ਵੀ ਗੇੜਾ ਮਾਰ ਲਓ, ਉਧਰ ਬਹੁਤ ਕੁਝ ਹੋ ਰਿਹਾ, ਚਿੱਟਾ ਵਾਧੂ ਵਿਕਦਾ ਉਧਰ ਵੀ, ਤੁਹਾਡੇ ਬੰਦੇ ਕਹਿੰਦੇ ਆ, ਦੁਆਬੇ ਵਾਲਿਆਂ ਨੇ ਤੁਹਾਨੂੰ ਜਿਤਾਇਆ, ਉਧਰ ਵੀ ਗੇੜਾ ਮਾਰ ਲਓ। ਅੱਛਾ, ਲਾਭ ਸਿੰਘ ਉਗੋਕੇ ਨੂੰ ਫੜ ਕੇ ਅੰਦਰ ਦੇਣ ਦੀ ਲੋੜ ਹੀ ਨਹੀਂ, ਤੈਨੂੰ ਪਹਿਲਾਂ ਵੀ ਉਹਨੇ ਹਰਾਇਆ ਸੀ, ਦੁਬਾਰਾ ਫੇਰ ਕਾਂਗਰਸ ਤੋਂ ਟਿਕਟ ਇੱਥੇ ਹੀ ਲੈ ਲਓ ਭਦੌੜ ਦੀ, ਰਿਜ਼ਰਵ ਤਾਂ ਹੈਗੀ ਹੈ ਸੀਟ ਇਹ, ਇੱਥੇ ਦੁਬਾਰਾ ਫੇਰ ਟਿਕਟ ਲੈ ਲਿਓ, ਫੇਰ ਮੱਥਾ ਲਾ ਕੇ ਦੇਖ ਲਿਓ ਵੀ ਕੀ ਕੋਈ ਸਾਹਮਣੇ ਆਉਂਦਾ, ਆ ਹੀ ਜਾਣਾ। ਅੱਛਾ, ਹੁਣ ਗੱਲ ਧਿਆਨ ਦੇ ਨਾਲ ਸੁਣ। ਇਹ ਕਹਿੰਦੇ ਲਾਭ ਸਿੰਘ ਉਗੋਕੇ ਨੂੰ ਫੜ ਕੇ ਅੰਦਰ ਦਿਓ ਵੀ ਉਹਦਾ ਹੱਥ ਹੈ ਇਹ ਕਤਲ ਕਰਾਉਣ ਦੇ ਵਿੱਚ। ਹੁਣ ਜਿਹੜੀ ਮੈਂ ਗੱਲ ਕਹਿਣੀ ਆ ਨਾ, ਇਹਨਾਂ ਦੇ ਚਲੂਣੇ ਲੜਨਗੇ ਬਹੁਤ ਜ਼ਿਆਦਾ, ਟੱਪਣਗੇ, ਫੋਨ ਫਾਨ ਵੀ ਕਰਨਗੇ ਮੈਨੂੰ, ਕਿਉਂਕਿ ਕਰ ਲੈਂਦੇ ਆ ਕਈ ਵਾਰੀ। ਜਿਸ ਬੰਦੇ ਦਾ ਕਤਲ ਹੋਇਆ, ਯਾਨੀ ਕਿ ਜਿਹੜਾ ਮਰਨ ਵਾਲਾ ਹੈ, ਉਹ ਵੀ ਕਾਂਗਰਸ ਪਾਰਟੀ ਦਾ ਹੈ। ਹੁਣ ਭਾਵੇਂ ਕਿਸੇ ਵਿੱਚ ਹੋਰ ਚੱਲ ਗਿਆ ਹੋਵੇ, ਉਹ ਵੀ ਕਾਂਗਰਸ ਪਾਰਟੀ ਦਾ ਬੰਦਾ ਹੈ। ਸੁਖਵਿੰਦਰ ਸਿੰਘ ਜਿਹੜਾ ਸਾਬਕਾ ਸਰਪੰਚ ਜਿਹਦਾ ਕਤਲ ਹੋਇਆ, ਉਹ ਵੀ ਕਾਂਗਰਸ ਦਾ ਬੰਦਾ ਹੈ, ਕਾਂਗਰਸੀ ਹੈ। ਜਿਹਨੇ ਕਤਲ ਕੀਤਾ ਹੈ, ਉਹ ਵੀ ਕਾਂਗਰਸੀ ਹੈ। ਫੋਟੋਆਂ ਵਾਇਰਲ ਹੋ ਗਈਆਂ ਜੀ।
ਸਟੇਜਾਂ ਤੇ ਸਰੋਪੇ ਲੈਂਦੀਆਂ ਦੀਆਂ, ਰਾਜਾ ਵੜਿੰਗ ਜਿਹੜਾ ਮੁੱਖ ਮੰਤਰੀ ਬਣਨ ਨੂੰ ਫਿਰਦਾ ਤੁਹਾਡਾ, ਉਹਦੇ ਨਾਲ ਫੋਟੋਆਂ ਵਾਇਰਲ ਹੋ ਗਈਆਂ। ਕੱਲੀਆਂ ਫੋਟੋਆਂ ਨਹੀਂ ਵਾਇਰਲ ਹੋਈਆਂ, ਬਹੁਤ ਲੋਕਾਂ ਨੇ ਡਾਟਾ ਮੈਨੂੰ ਭੇਜ ਦਿੱਤਾ ਵੀ ਇਹ ਕਿੱਦਾਂ ਕਿੱਦਾਂ ਇਹਨਾਂ ਦੀਆਂ ਜਾਰੀਆਂ ਨੇ। ਔਰ ਇਹ ਚਿੱਟੇ ਦੇ ਵਪਾਰੀ ਵੀ ਨੇ। ਚੰਨੀ ਸਾਹਿਬ, ਤੁਹਾਡੀ ਸਰਕਾਰ ਦੇ ਵਿੱਚ ਚਿੱਟਾ ਵਿਕਿਆ ਵੀ ਹੈ। ਅੱਛਾ, ਇਹ ਚੰਨੀ ਉਹ ਵੀ ਹੈ ਜੀ, ਜਦੋਂ ਮਜੀਠੀਏ ਨੂੰ ਫੜ ਕੇ ਦਿੱਤਾ ਅੰਦਰ, ਇਹ ਤੜਫ ਉੱਠਿਆ, ਕਹਿੰਦਾ ਭਗਵੰਤ ਮਾਨ ਨੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ, ਮਜੀਠੀਏ ਨੂੰ ਫੜ ਕੇ ਅੰਦਰ ਕਿਉਂ ਦਿੱਤਾ? ਜਾਣੀ ਕਿ ਚਿੱਟਾ ਵੇਚਣ ਵਾਲਿਆਂ ਦੇ ਹੱਕ ਵਿੱਚ ਖੜਦੇ ਨੇ ਚੰਨੀ ਸਾਹਿਬ ਵਰਗੇ, ਜਿਹੜੇ ਅੱਜ ਸਹਿਣੇ ਵਿੱਚ ਜਾ ਕੇ ਲਾਸ਼ਾਂ ਤੇ ਰਾਜਨੀਤੀ ਕਰਦੇ ਆ। ਜਾਣੀ ਕਿ ਇਹ ਕਾਂਗਰਸ ਵਾਲੇ ਤੁਹਾਡੇ ਸਾਬਕਾ ਮੁੱਖ ਮੰਤਰੀ ਨੇ। ਜਾਣੀ ਕਿ ਆਹ ਜਿਹੜੀਆਂ ਲਾਸ਼ਾਂ ਤੇ ਰਾਜਨੀਤੀ ਕਰ ਰਹੇ ਹੋ ਨਾ, ਇਹ ਤੁਹਾਡੇ ਲਈ ਇੱਕ ਵਧੀਆ ਸੰਕੇਤ ਨਹੀਂ ਹੈਗੇ ਆਉਣ ਵਾਲੇ। ਇਹ ਕਾਂਗਰਸ ਦੀ ਬੇੜੀ ਅੱਜ ਡੁੱਬੀ, ਕੱਲ੍ਹ ਡੁੱਬੀ, 2027 ਤੱਕ ਬਿਲਕੁਲ ਡੁੱਬ ਜਾਣੀ ਹੈ, ਜੇ ਤੁਹਾਡਾ ਇਦਾਂ ਦਾ ਹੀ ਰਵੱਈਆ ਰਿਹਾ। ਇਹ ਰਾਜਨੀਤੀ ਹੈ ਜਿਹਨਾਂ ਲੋਕਾਂ ਦੀ। ਚਲੋ, ਇੱਕ ਗੱਲ ਮੈਨੂੰ ਹੋਰ ਚੇਤੇ ਆਉਂਦੀ ਹੈ, ਹੁਣ ਇਹ ਜੀ ਕਰਦਾ ਵੀ ਇਹ ਕਰਾਂ ਕਿ ਨਾ ਕਰਾਂ, ਵੀ ਇਹ ਗੱਲ ਕਹਿ ਦਿਆਂ ਕਿ ਨਾ ਕਹਿ ਦਿਆਂ। ਚੰਨੀ ਸਾਹਿਬ, ਜਿਹੜਾ ਐਸਸੀ ਭਾਈਚਾਰੇ ਵਿੱਚ ਮਾੜਾ ਮੋਟਾ ਤੁਹਾਡਾ ਚਿਹਰਾ ਸੀ ਨਾ, ਥੋੜ੍ਹਾ ਬਹੁਤਾ ਵੀ ਕਿਤੋਂ ਨਾ ਕਿਤੋਂ ਸੀਟ ਕੱਢ ਲਓਗੇ, ਜਿਹੜੇ ਰਜਵਾੜੇ ਜਿਨ੍ਹਾਂ ਦੇ ਪੈਰਾਂ ਵਿੱਚ ਬੈਠੇ ਹੋ, ਉਹ ਚਿਹਰਾ ਖਰਾਬ ਕਰਨ ਲੱਗੇ ਨੇ ਤੁਹਾਡਾ। ਆਪ ਨਹੀਂ ਬੋਲੇ, ਨਾ ਰਾਜਾ ਵੜਿੰਗ ਬੋਲਿਆ, ਨਾ ਪ੍ਰਤਾਪ ਸਿੰਘ ਬਾਜਵਾ ਬੋਲਿਆ, ਕੋਈ ਬੋਲਿਆ ਕੋਈ? ਥੋਥੋਂ ਬੁਲਾਇਆ ਗਿਆ, ਤੁਹਾਡੇ ਕੋਲੋਂ ਮਿੱਟੀ ਪਟਾਈ ਗਈ ਵੀ ਆਪਣਿਆਂ ਨੂੰ ਆਪਣਿਆਂ ਨਾਲ ਲੜਾਓ। ਲਾਭ ਸਿੰਘ ਵੀ ਐਸਸੀ ਹੈ, ਤੁਸੀਂ ਵੀ ਐਸਸੀ ਹੋ, ਕੋਈ ਹੋਰ ਬੋਲਿਆ ਉੱਥੇ? ਥੋਥੋਂ ਬੁਲਾਇਆ ਗਿਆ। ਜਾਣੀ ਕਿ ਰਾਜਨੀਤੀ ਨੂੰ ਥੋੜ੍ਹਾ ਬਹੁਤਾ ਸਮਝ ਲਓ। ਨਾਲ ਹੀ ਲੱਗਦੀ ਇੱਕ ਗੱਲ ਹੋਰ ਕਹਿ ਦਿਆਂ ਜੀ, ਜਿਹੜਾ ਤਾਣਾ ਬਾਣਾ ਕਾਂਗਰਸ ਪਾਰਟੀ ਬੁਣ ਰਹੀ ਹੈ, ਜਿਹੜਾ ਸਹਿਣੇ ਦੇ ਵਿੱਚ ਸੁਖਵਿੰਦਰ ਸਿੰਘ ਦਾ ਕਤਲ ਹੋਇਆ ਉਹਦੇ ਤੇ, ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਬੇਨਤੀ ਹੈ ਵੀ ਪਹਿਲਾਂ ਵੀ ਕਾਂਗਰਸ ਨੇ ਅੱਗ ਲਾਈ ਹੈ ਪੰਜਾਬ ਨੂੰ, ਭਾਵੇਂ ਦਿੱਲੀ ਕਤਲੇਆਮ ਹੋਵੇ, ਭਾਵੇਂ ਜੂਨ 84 ਦੀ ਗੱਲ ਹੋਵੇ, ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲੇ ਦੀ ਗੱਲ ਹੋਵੇ, ਤੇ ਪੰਜਾਬ ਦੇ ਵਿੱਚ ਅੱਤਵਾਦ ਦੀ ਗੱਲ ਹੋਵੇ, ਇਹ ਪਹਿਲਾਂ ਵੀ ਅੱਗਾਂ ਕਾਂਗਰਸ ਨੇ ਲਾਈਆਂ ਨੇ।
ਤੇ ਹੁਣ ਵੀ ਕਾਂਗਰਸ ਦੀ ਕੋਸ਼ਿਸ਼ ਇਹੀ ਹੈ ਵੀ ਜਦੋਂ ਕਿਤੇ ਪਤਾ ਲੱਗੇ ਵੀ ਇੱਥੇ ਜੇ ਅੱਗ ਬਲਦੀ ਹੈ, ਇਹਨੂੰ ਹੋਰ ਧਖਾਇਆ ਜਾਵੇ, ਤੇਲ ਦੇ ਛਿੱਟੇ ਹੋਰ ਮਾਰੇ ਜਾਣ। ਇਹ ਕਾਂਗਰਸ ਕੰਮ ਕਰ ਰਹੀ ਹੈ ਜੀ। ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਸੁਚੇਤ ਰਹਿਓ, ਧਿਆਨ ਰੱਖਿਓ। ਲਾਸਟ ਵਿੱਚ ਕਹਿ ਦਿੰਦਾ, ਚੰਨੀ ਸਾਹਿਬ ਹੋਣ ਜਾਂ ਲੱਖੇ ਵਰਗੇ, ਭਾਨੇ ਸਿੱਧੂ ਵਰਗੇ, ਰਫਤਾਰ ਵਰਗੇ, ਮਾਨ ਦਲੀਏ, ਇਹ ਸਭ ਉਹ ਲੋਕ ਨੇ ਜਿਹੜੇ ਚਾਹੁੰਦੇ ਨੇ ਵੀ ਪੰਜਾਬ ਨੂੰ ਬਲਦੀ ਭੱਠੀ ਦੇ ਵਿੱਚ ਕਿੱਦਾਂ ਝੋਕਿਆ ਜਾਵੇ ਔਰ ਮੌਜੂਦਾ ਸਰਕਾਰ ਨੂੰ ਵੱਧ ਤੋਂ ਵੱਧ ਤੰਗ ਪਰੇਸ਼ਾਨ ਕੀਤਾ ਜਾਵੇ, ਲੋਕ ਕਹਿ ਦੇਣ ਵੀ ਹੁਣ ਬਦਲਾਅ ਦੀ ਲੋੜ ਹੈ। ਇਹ ਅੱਗ ਲਾਉਣ ਵਾਲੇ ਜਿਹੜੇ ਹੈਗੇ ਨੇ ਪੰਜ ਸੱਤ ਜਿਹੜੇ ਧਰਨੇ ਵਿੱਚ ਬੈਠੇ ਨੇ, ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਿਓ। ਭੋਗ ਪੈ ਜਾਣਾ ਉਹ ਮੁੰਡੇ ਦਾ ਤੇ ਉਦੋਂ ਬਾਅਦ ਕਿਸੇ ਨੇ ਨਹੀਂ ਖੜਨਾ। ਜਿਹੜੇ ਲੱਖੇ ਬਾਰੇ ਕਹਿੰਦੇ ਨੇ ਕਮੇਟੀ ਬਣਾ ਲਓ, ਇਹ ਸੰਘਰਸ਼ ਜਾਰੀ ਰੱਖਣਾ ਹੈ, ਕੋਈ ਸੰਘਰਸ਼ ਨਹੀਂ, ਸੌਰੀ, ਨਿੱਜੀ ਰੰਜਿਸ਼ ਦੇ ਕਾਰਨ ਉਹ ਮੁੰਡੇ ਦੀ ਮੌਤ ਹੋਈ ਹੈ ਜੀ, ਕਤਲ ਕੀਤਾ ਗਿਆ। ਇੱਥੇ ਇਹਨੂੰ ਪੋਲੀਟੀਕਲ ਵੇਵ ਨਾ ਬਣਾਓ, ਜਾਣੀ ਕਿ ਰਾਜਨੀਤੀ ਨਾ ਕਰੋ, ਲਾਸ਼ਾਂ ਤੇ ਰਾਜਨੀਤੀ ਨਾ ਕਰੋ। ਜਿਹਦਾ ਪੁੱਤ ਮਰਿਆ ਉਹਨੂੰ ਪਤਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।